ਹਾਂਜੀ, ਜੇਕਰ ਤੁਸੀਂ ਰਸੋਈ ਦੇ ਵਿੱਚ ਬਰਤਨ ਸਪੰਜ ਨਾਲ ਸਾਫ਼ ਕਰਦੇ ਹੋ ਤਾਂ ਸਾਵਧਾਨ ਹੋ ਜਾਵੋ। ਕੀ ਤੁਹਾਨੂੰ ਪਤਾ ਕਿ ਤੁਸੀਂ ਕਿੱਡੀ ਵੱਡੀ ਗਲਤੀ ਕਰ ਰਹੇ ਹੋ? ਤੁਹਾਡਾ ਕਿੰਨਾ ਨੁਕਸਾਨ ਹੋ ਸਕਦਾ? ਸਪੰਜ ਨਾਲ ਬਰਤਨ ਸਾਫ਼ ਕਰਨਾ ਕਿੰਨਾ ਕੁ ਖਤਰਨਾਕ ਆ? ਆਓ ਤੁਹਾਨੂੰ ਪੂਰੀ ਰਿਪੋਰਟ ਵਿੱਚ ਦੱਸ ਦਿੰਨੇ ਆ। ਹਾਂਜੀ, ਜੇਕਰ ਤੁਸੀਂ ਆਪਣੀ ਰਸੋਈ ਦੇ ਵਿੱਚ ਸਪੰਜ ਦੀ ਵਰਤੋਂ ਕਰਦੇ ਹੋ, ਕੀਟਾਣੂਆਂ, ਵਾਇਰਸਾਂ ਜਾਂ ਬੈਕਟੀਰੀਆ ਨੂੰ ਖਤਮ ਕਰਨ ਲਈ ਰਸੋਈ ਨੂੰ ਨਿਯਮਤ ਤੌਰ ਤੇ ਸਪੰਜ ਜਾਂ ਸਕਰਬ ਨਾਲ ਸਾਫ਼ ਕੀਤਾ ਜਾਂਦਾ। ਭਾਂਡੇ ਸਾਫ਼ ਕਰਨੇ ਹੋਣ, ਮਸਾਲੇ ਰੱਖਣ ਦੇ ਡੱਬੇ ਹੋਣ, ਸਲੈਬ ਜਾਂ ਫਿਰ ਗੈਸ ਦੇ ਚੁੱਲ੍ਹੇ, ਜ਼ਿਆਦਾਤਰ ਘਰਾਂ ਵਿੱਚ ਸਪੰਜ ਜਾਂ ਸਕਰਬ ਦੀ ਜਿਹੜੀ ਉਹ ਵਰਤੋਂ ਕੀਤੀ ਜਾਂਦੀ ਆ। ਪਰ ਕੀ ਤੁਹਾਨੂੰ ਪਤਾ ਕਿ ਜੇਕਰ ਭਾਂਡੇ ਧੋਣ ਵਾਲੇ ਸਪੰਜ ਲੰਮੇ ਸਮੇਂ ਤੱਕ ਵਰਤੇ ਜਾਣ ਤਾਂ ਇਹ ਕਈ ਖਤਰਨਾਕ ਬਿਮਾਰੀਆਂ ਦਾ ਜਿਹੜਾ ਕਾਰਨ ਬਣ ਸਕਦੇ ਨੇ, ਇਹ ਸਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਤਾਂ ਦੱਸ ਦਈਏ ਕਿ 2017 ਵਿੱਚ ਜਰਮਨੀ ਦੀ ਇੱਕ ਯੂਨੀਵਰਸਿਟੀ ਵਿੱਚ ਸਪੰਜ ਅਤੇ ਸਕਰਬ ਤੇ ਇੱਕ ਅਧਿਐਨ ਕੀਤਾ ਗਿਆ ਸੀ, ਜਿਸ ਅਨੁਸਾਰ ਸਾਡੇ ਰਸੋਈ ਦੇ ਸਕਰਬ ਅਤੇ ਸਪੰਜ ਵਿੱਚ ਟਾਇਲਟ ਸੀਟ ਨਾਲੋਂ ਜ਼ਿਆਦਾ ਬੈਕਟੀਰੀਆ ਹੋ ਸਕਦੇ ਨੇ, ਜੋ ਗੰਭੀਰ ਬਿਮਾਰੀਆਂ ਨੂੰ ਜਨਮ ਦੇ ਸਕਦੇ ਨੇ। ਜ਼ਿਆਦਾਤਰ ਘਰਾਂ ਵਿੱਚ ਸਪੰਜ ਜਾਂ ਸਕਰਬ ਦੀ ਵਰਤੋਂ ਦਿਨ ਵਿੱਚ ਘੱਟੋ ਘੱਟ 2-3 ਵਾਰ ਕੀਤੀ ਜਾਂਦੀ ਆ, ਜਿਸ ਕਾਰਨ ਇਸ ਨੂੰ ਸੁੱਕਣ ਦਾ ਜਿਹੜਾ ਉਹ ਸਮਾਂ ਨਹੀਂ ਮਿਲਦਾ ਅਤੇ ਗਿੱਲਾ ਹੀ ਰਹਿੰਦਾ। ਨਮੀ ਦੇ ਕਾਰਨ ਇਸ ਵਿੱਚ ਨੁਕਸਾਨਦੇਹ ਬੈਕਟੀਰੀਆ ਵੱਧਦੇ ਨੇ। ਜਦੋਂ ਛੋਟੇ-ਛੋਟੇ ਭੋਜਨ ਦੇ ਕਣ ਸਪੰਜ ਜਾਂ ਸਕਰਬ ਦੇ ਅੰਦਰਲੇ ਹਿੱਸਿਆਂ ਵਿੱਚ ਲੰਮੇ ਸਮੇਂ ਤੱਕ ਫਸੇ ਰਹਿੰਦੇ ਨੇ ਤਾਂ ਇਹਨਾਂ ਬੈਕਟੀਰੀਆ ਦਾ ਜਿਹੜਾ ਖਤਰਾ ਉਹ ਬਹੁਤ ਜ਼ਿਆਦਾ ਵੱਧ ਜਾਂਦਾ। ਸਪੰਜ ਸਕਰਬ ਵਿੱਚ ਮੌਜੂਦ ਸਾਲਮੋਨੇਲਾ, ਈ ਕੋਲੀ ਜਾਂ ਸਟੈਫੀਲੋਕੋਕਸ ਵਰਗੇ ਬੈਕਟੀਰੀਆ ਫੂਡ ਪੋਇਜ਼ਨਿੰਗ ਦੇ ਖਤਰੇ ਨੂੰ ਵਧਾਉਂਦੇ ਨੇ। ਉਲਟੀਆਂ, ਦਸਤ ਜਾਂ ਪੇਟ ਦੀਆਂ ਸਮੱਸਿਆਵਾਂ ਦਾ ਖਤਰਾ ਬਹੁਤ ਜ਼ਿਆਦਾ ਵੱਧ ਜਾਂਦਾ। ਗੰਦੇ ਸਪੰਜ ਨੂੰ ਟੱਚ ਕਰਨ ਨਾਲ ਚਮੜੀ ਵਿੱਚ ਜਲਨ, ਧੱਫੜ ਜਾਂ ਫੰਗਲ ਇਨਫੈਕਸ਼ਨ ਹੋ ਸਕਦੀ ਆ। ਬੁਖਾਰ ਵਰਗੀਆਂ ਸਮੱਸਿਆਵਾਂ ਜਿਹੜੀਆਂ ਉਹ ਖੜ੍ਹੀਆਂ ਹੋ ਜਾਂਦੀਆਂ ਨੇ। ਸਾਹ ਸੰਬੰਧੀ ਸਮੱਸਿਆਵਾਂ। ਬੈਕਟੀਰੀਆ ਨੂੰ ਰੋਕਣ ਲਈ ਰਸੋਈ ਦੇ ਸਪੰਜ ਨੂੰ ਨਿਯਮਤ ਤੌਰ ਤੇ ਸਾਫ਼ ਕਰਨਾ ਚਾਹੀਦਾ। ਇਸ ਨੂੰ ਰਸੋਈ ਵਿੱਚ ਨਮੀ ਵਾਲੀਆਂ ਥਾਵਾਂ ਤੋਂ ਦੂਰ ਰੱਖਣਾ ਚਾਹੀਦਾ। ਸਪੰਜ ਨੂੰ ਸੁਕਾਉਣ ਨਾਲ ਇਸ 'ਤੇ ਮੌਜੂਦ ਸਾਲਮੋਨੇਲਾ ਬੈਕਟੀਰੀਆ ਘਟ ਸਕਦਾ। ਮਾਹਿਰਾਂ ਦੇ ਅਨੁਸਾਰ ਰਸੋਈ ਦੇ ਸਪੰਜ ਨੂੰ ਹਰ 2 ਤੋਂ 3 ਹਫ਼ਤਿਆਂ ਵਿੱਚ ਬਦਲਣਾ ਚਾਹੀਦਾ। ਸਪੰਜ ਨੂੰ ਸੁਕਾਉਣ ਨਾਲ ਇਸ 'ਤੇ ਮੌਜੂਦ ਸਾਲਮੋਨੇਲਾ ਬੈਕਟੀਰੀਆ ਘਟ ਸਕਦਾ। ਮਾਹਿਰਾਂ ਦੇ ਅਨੁਸਾਰ ਰਸੋਈ ਦੇ ਸਪੰਜ ਨੂੰ ਹਰ 2 ਤੋਂ 3 ਹਫ਼ਤਿਆਂ ਵਿੱਚ ਜਿਹੜਾ ਉਹ ਬਦਲਣਾ ਜ਼ਰੂਰ ਚਾਹੀਦਾ। ਹਾਲਾਂਕਿ ਇਸ ਗੱਲ ਤੇ ਨਿਰਭਰ ਕਰਦਾ ਕਿ ਤੁਹਾਡੀ ਰਸੋਈ ਵਿੱਚ ਇਸ ਨੂੰ ਕਿੰਨੀ ਅਤੇ ਕਿੰਨੇ ਸਮੇਂ ਲਈ ਵਰਤਿਆ ਜਾਂਦਾ। ਹਾਂਜੀ, ਜੇਕਰ ਤੁਸੀਂ ਆਪਣੀ ਰਸੋਈ ਵਿੱਚ ਸਪੰਜ ਦੀ ਵਰਤੋਂ ਕਰਦੇ ਹੋ, ਕੀਟਾਣੂਆਂ, ਵਾਇਰਸਾਂ ਜਾਂ ਬੈਕਟੀਰੀਆ ਨੂੰ ਖਤਮ ਕਰਨ ਲਈ ਰਸੋਈ ਨੂੰ ਨਿਯਮਤ ਤੌਰ ਤੇ ਸਪੰਜ ਜਾਂ ਸਕਰਬ ਨਾਲ ਸਾਫ਼ ਕੀਤਾ ਜਾਂਦਾ। ਭਾਂਡੇ ਸਾਫ਼ ਕਰਨੇ ਹੋਣ, ਚਾਹੇ ਗੱਲ ਮਸਾਲੇ ਰੱਖਣ ਦੇ ਡੱਬੇ, ਸਲੈਬਾਂ ਜਾਂ ਫਿਰ ਗੈਸ ਦੇ ਚੁੱਲ੍ਹੇ, ਜ਼ਿਆਦਾਤਰ ਘਰਾਂ ਵਿੱਚ ਸਪੰਜ ਜਾਂ ਸਕਰਬ ਦੀ ਜਿਹੜੀ ਵਰਤੋਂ ਕੀਤੀ ਜਾਂਦੀ ਆ।
ਪਰ ਕੀ ਤੁਹਾਨੂੰ ਪਤਾ ਕਿ ਜੇਕਰ ਭਾਂਡੇ ਧੋਣ ਵਾਲੇ ਸਪੰਜ ਲੰਮੇ ਸਮੇਂ ਤੱਕ ਵਰਤੇ ਜਾਣ ਤਾਂ ਇਹ ਕਈ ਖਤਰਨਾਕ ਬਿਮਾਰੀਆਂ ਦਾ ਕਾਰਨ ਬਣ ਸਕਦਾ, ਇਹ ਸਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਤਾਂ 2017 ਦੀ ਗੱਲ ਕਰੀਏ, 2017 ਵਿੱਚ ਜਰਮਨੀ ਦੀ ਇੱਕ ਯੂਨੀਵਰਸਿਟੀ ਵਿੱਚ ਸਪੰਜ ਅਤੇ ਸਕਰਬ ਤੇ ਇੱਕ ਅਧਿਐਨ ਕੀਤਾ ਗਿਆ ਸੀ, ਜਿਸ ਅਨੁਸਾਰ ਸਾਡੇ ਰਸੋਈ ਦੇ ਸਕਰਬ ਅਤੇ ਸਪੰਜ ਵਿੱਚ ਟਾਇਲਟ ਸੀਟ ਨਾਲੋਂ ਜ਼ਿਆਦਾ ਬੈਕਟੀਰੀਆ ਹੋ ਸਕਦੇ ਨੇ, ਜੋ ਗੰਭੀਰ ਬਿਮਾਰੀਆਂ ਨੂੰ ਜਨਮ ਦੇ ਸਕਦੇ ਨੇ। ਜ਼ਿਆਦਾਤਰ ਘਰਾਂ ਵਿੱਚ ਸਪੰਜ ਜਾਂ ਸਕਰਬ ਦੀ ਵਰਤੋਂ ਦਿਨ ਵਿੱਚ ਘੱਟ ਤੋਂ ਘੱਟ 2-3 ਵਾਰ ਕੀਤੀ ਜਾਂਦੀ ਹੈ, ਜਿਸ ਕਾਰਨ ਇਸ ਨੂੰ ਸੁੱਕਣ ਦਾ ਜਿਹੜਾ ਸਮਾਂ ਨਹੀਂ ਮਿਲਦਾ ਤੇ ਗਿੱਲਾ ਰਹਿੰਦਾ। ਨਮੀ ਦੇ ਕਾਰਨ ਇਸ ਵਿੱਚ ਨੁਕਸਾਨਦੇਹ ਬੈਕਟੀਰੀਆ ਵੱਧਦੇ ਨੇ। ਜਦੋਂ ਛੋਟੇ-ਛੋਟੇ ਭੋਜਨ ਦੇ ਕਣ ਸਪੰਜ ਜਾਂ ਸਕਰਬ ਦੇ ਅੰਦਰਲੇ ਹਿੱਸਿਆਂ ਵਿੱਚ ਲੰਮੇ ਸਮੇਂ ਤੱਕ ਫਸੇ ਰਹਿੰਦੇ ਨੇ ਤਾਂ ਇਹਨਾਂ ਬੈਕਟੀਰੀਆ ਦਾ ਜਿਹੜਾ ਉਹ ਖਤਰਾ ਬਹੁਤ ਜ਼ਿਆਦਾ ਵੱਧ ਜਾਂਦਾ। ਬੈਕਟੀਰੀਆ ਨੂੰ ਰੋਕਣ ਲਈ ਰਸੋਈ ਦੇ ਸਪੰਜ ਨੂੰ ਨਿਯਮਤ ਤੌਰ ਤੇ ਸਾਫ਼ ਕਰਨਾ ਚਾਹੀਦਾ। ਇਸ ਨੂੰ ਰਸੋਈ ਵਿੱਚ ਨਮੀ ਵਾਲੀਆਂ ਥਾਵਾਂ ਤੋਂ ਜਿਹੜਾ ਉਹ ਦੂਰ ਰੱਖਣਾ ਚਾਹੀਦਾ। ਸਪੰਜ ਨੂੰ ਸੁਕਾਉਣ ਨਾਲ ਇਸ ਤੇ ਮੌਜੂਦ ਸਾਲਮੋਨੇਲਾ ਬੈਕਟੀਰੀਆ ਘਟ ਜਾਂਦਾ। ਮਾਹਿਰਾਂ ਦੇ ਅਨੁਸਾਰ ਰਸੋਈ ਦੇ ਸਪੰਜ ਨੂੰ ਹਰ 2 ਤੋਂ 3 ਹਫ਼ਤਿਆਂ ਵਿੱਚ ਜਿਹੜਾ ਉਹ ਬਦਲਣਾ ਚਾਹੀਦਾ। ਹਾਲਾਂਕਿ ਇਹ ਇਸ ਗੱਲ ਤੇ ਨਿਰਭਰ ਕਰਦਾ ਕਿ ਤੁਹਾਡੀ ਰਸੋਈ ਵਿੱਚ ਇਸ ਨੂੰ ਕਿੰਨੀ ਤੇ ਕਿੰਨੇ ਸਮੇਂ ਲਈ ਵਰਤਿਆ ਜਾਂਦਾ।